ਆਇਆ ਟਰੈਕਟਰ ਦਾ ਹਾਰ ਕਿਸਾਨਾਂ ਨੇ ਕੱਢਿਆ ਵਿਸ਼ਾਲ ਟਰੈਕਟਰ ਮਾਰਚ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਵਿਰੋਧ ਕੀਤਾ आजादी दिहाड़े ते आज संयुक्त किसान मोर्चा गैर राजनीतिक अतै किसान पलाई यूनियन ਵੱਲੋਂ ਸਾਂਝੇ ਤੌਰ ਤੇ ਗੁਰਦਾਸਪੁਰ ਸ਼ਹਿਰ ਅੰਦਰ ਟਰੈਕਟਰ ਮਾਰਚ ਕੱਢਿਆ ਗਿਆ ਅਤੇ ਕੇਂਦਰ ਸਰਕਾਰ ਦੇ ਵੱਲੋਂ ਬਣਾਏ ਗਏ ਕ੍ਰਿਮੀਨਲ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਵਿਰੋਧ ਕੀਤਾ ਗਿਆ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਖ-ਵੱਖ ਤਰ੍ਹਾਂ ਦੇ ਲੋਕ ਵਿਰੋਧੀ ਕਾਨੂੰਨ ਬਣਾ ਕੇ ਲੋਕਾਂ ਦੀ ਆਜ਼ਾਦੀ ਖੋਣਾ ਚਾਹੁੰਦੀ ਹੈ ਜਿਸ ਕਰਕੇ ਅੱਜ ਟਰੈਕਟਰ ਮਾਰਚ ਕੱਢ ਕੇ ਕੇਂਦਰ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਇਹ ਕਾਨੂੰਨ ਵਾਪਸ ਲੈਣ ਦੀ ਅਪੀਲ ਕੀਤੀ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਇਹਨਾਂ ਨੇ ਐਤਕੀਂ 1 ਜੁਲਾਈ ਨੂੰ ਤਿੰਨ ਫੌਜਦਾਰੀ ਕਾਨੂੰਨ ਜਿਹੜੇ ਲਾਗੂ ਕੀਤੇ ਆ ਉਹਨੂੰ ਇਹਨਾਂ ਨੇ ਬੜਾ ਇੱਕ ਪੁੱਠਾ ਜਿਹਾ ਨਾਂ ਦਿੱਤਾ ਸਾਨੂੰ ਤਾਂ ਉਹ ਉਸ ਢੰਗ ਨਾਲ ਯਾਦ ਨਹੀਂ ਆਉਦੀ ਜਿਹੜੀ ਸ਼ਾਰਟ ਫਾਰਮ ਮੈਂ ਕਹਿ ਸਕਦਾ ਕਿ ਬੀ ਬੀ ਐਨ ਐਸ ਤੇ ਬੀ ਐਨ ਐਸ ਐਸ ਤੇ ਬੀ ਐਸ ਸੀ ਜਿਹਦੇ ਚ ਇੱਕ ਨੂੰ ਕਹਿੰਦੇ ਆ ਭਾਰਤੀ ਹੈ ਨਿਆ ਸੰਹਿਤਾ ਭਾਰਤੀ ਹੈ ਨਾਗਰਿਕ ਸੁਰੱਖਿਆ ਸੰਹਿਤਾ ਤੇ ਇਹ ਭਾਰਤੀ ਹੈ ਇਸ ਤਰ੍ਹਾਂ ਕਰਕੇ ਇਹਨਾਂ ਨੇ ਜਿਹੜਾ ਸੁਰੱਖਿਆ ਅਨੁਸੰਧਾਨ ਵਗੈਰਾ ਇਹਨਾਂ ਨੇ ਜਿਹੜੀਆਂ ਚੀਜ਼ਾਂ ਬਣਾਈਆਂ ਪਰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਹਾਂ ਕਿ ਇਹਨਾਂ ਨੇ ਕਿਤੇ ਵੀ ਮਨੁੱਖੀ ਅਧਿਕਾਰਾਂ ਦੀ ਇਹਨਾਂ ਕਾਨੂੰਨਾਂ ਦੇ ਵਿੱਚ ਗੱਲ ਨਹੀਂ ਕੀਤੀ ਇਹ ਜਿਹੜੇ ਕਾਨੂੰਨ ਬਣਾਏ ਗਏ ਆ ਇਹ ਪੁਲਿਸ ਦੇ ਰਾਹੀਂ ਪੁਲਿਸ ਨੂੰ ਜਿਹੜਾ ਕਹਿ ਲੋ ਵੀ ਇਹਨਾਂ ਨੇ ਵੱਧ ਅਧਿਕਾਰ ਦਿੱਤੇ ਆ ਔਰ ਪੁਲਿਸ ਦੇ ਰਾਹੀਂ ਜਿਹੜੇ ਸਾਡੇ ਸਿਆਸੀ ਲੋਕ ਨੇ ਉਹਨਾਂ ਨੇ ਬਹੁਤ ਵੱਡੇ ਪੱਦਰ ਦੇ ਉੱਤੇ ਵਧਿਕੀਆਂ ਕਰਨੀਆਂ ਜਿਵੇਂ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦੇਣਾ ਚਾਹੁੰਦਾ ਕਿ ਪਹਿਲਾਂ ਪੁਲਿਸ ਰਿਮਾਂਡ ਜਿਹੜਾ ਉਹ 15 ਦਿਨ ਦਾ ਸੀ ਹੁਣ ਇਹਨਾਂ ਨੇ ਪੁਲਿਸ ਰਿਮਾਂਡ 15 ਤੋਂ ਇਹਨਾਂ ਨੇ 60 ਦਿਨ ਦਾ ਕਰ ਦਿੱਤਾ ਇਹਨਾਂ ਨੇ ਸੋ ਜਿਹੜੇ ਸਾਡੇ ਕੁਝ ਇਦਾਂ ਦੇ ਕੇਸ ਹੁੰਦੇ ਨੇ ਕਿ ਜਿਹਦੇ 'ਚ 3 ਸਾਲ ਦੀ ਸਜ਼ਾ ਹੋਣੀ ਹੁੰਦੀ ਹੈ ਜਾਂ 7 ਸਾਲ ਤੱਕ ਦੀ ਸਜ਼ਾ ਹੋਣੀ ਹੁੰਦੀ ਹੈ ਅਜਿਹੇ ਜੁਰਮ ਦੀ ਰਿਪੋਰਟ ਲਿਖਾਉਣ ਜਦੋਂ ਬੀੜ ਤੇ ਪਰਿਵਾਰ ਜਾਊਗਾ ਐਸ ਐਚਓ ਦੇ ਕੋਲ ਤੇ ਐਸ ਐਚਓ ਉਹਦੀ 15 ਦਿਨ ਜਾਂਚ ਕਰੇਗਾ ਇੱਥੇ ਗੱਲ ਸਾਰੀ ਲੰਮਕ ਗਈ ਔਰ ਫਿਰ ਵੀ ਅਗਲੀ ਗੱਲ ਇਹ ਹੈ ਕਿ ਜੇਕਰ ਐਸ ਐਚਓ ਦੀ ਮਰਜ਼ੀ ਹੋਊ ਤਾਂ ਐਫ ਆਈ ਆਰ ਦਰਜ ਹੋਊਗੀ ਔਰ ਅਗਲੀ ਗੱਲ ਜੇਕਰ ਕਿਸੇ ਨੂੰ ਸਜ਼ਾ ਹੋ ਗਈ ਉਹ ਜ਼ਮਾਨਤ ਤੇ ਆ ਗਿਆ ਤੇ ਪੁਲਿਸ ਉਹਨੂੰ ਫੇਰ ਰਿਮਾਂਡ ਤੇ ਲੈ ਲਊਗੀ ਇਹ ਮੈਂ ਤੁਹਾਨੂੰ ਸੰਖੇਪ ਦੇ ਇੱਕ ਛੋਟੀ ਜੀ ਉਦਾਹਰਣ ਦਿੱਤੀ ਹੈ ਸੋ ਇਹਨਾਂ ਦੇ ਬਹੁਤ ਜ਼ਿਆਦਾ ਨੇ ਮੇਰੇ ਤੋਂ ਤਾਂ ਕਹਿ ਸਕਦਾ ਕਿ ਜਿਵੇਂ ਦੇਸ਼ ਵਿਰੋਧੀ ਕਾਰਵਾਈਆਂ ਦੇ ਲਈ ਇਹਨਾਂ ਦਾ ਕੀ ਹੈ ਕਿ ਪਹਿਲਾਂ ਕੀ ਹੈ ਕਿ ਸ਼ਮੂਲੀਅਤ ਨੂੰ ਗਿਣਦੇ ਸੀ ਹੁਣ ਇਹਨਾਂ ਨੇ ਇਹ ਚੀਜ਼ ਕਰ ਦਿੱਤੀ ਹੈ ਕਿ ਜੇਕਰ ਕਿਸੇ ਦੇ ਕੋਲ ਕੋਈ ਮੈਂਬਰਸ਼ਿਪ ਵੀ ਹੈ ਤਾਂ ਉਹਦੇ ਤੇ ਵੀ ਦੇਸ਼ ਧਰੋਹ ਦਾ ਪਰਚਾ ਹੋ ਸਕਦਾ ਹੈ ਮਕਸਦ ਕੀ ਲੱਗਦਾ ਇਹਨਾਂ ਦਾ ਮਕਸਦ ਇਹਨਾਂ ਦਾ ਜਿਹੜਾ ਵੇਖੋ ਸਿੱਧੇ ਲਫ਼ਜ਼ਾਂ ਦੇ ਵਿੱਚ ਡਿਕਟੇਟਰਸ਼ਿਪ ਹੈ ਜੋ ਇਹ ਕਰਨਗੇ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਹੈ ਕਿ ਕੋਈ ਵੀ ਆਪਣੇ ਹੱਕ ਮੰਗਣ ਵਾਸਤੇ ਬੋਲੇ ਨਾ ਹੁਣ ਜੇ ਅਸੀਂ ਟਰੈਕਟਰ ਮਾਰਚ ਕਰਕੇ ਕੀ ਮੈਸੇਜ ਦੇਣਾ ਚਾਹੁੰਦੇ ਟਰੈਕਟਰ ਮਾਰਚ ਜਿਹੜਾ ਸਾਡਾ ਆਜ਼ਾਦੀ ਦਿਹਾੜੇ ਦੇ ਉੱਤੇ ਇਹੀ ਹੈ ਕਿ ਸਾਡੀ ਤੁਸੀਂ ਆਜ਼ਾਦੀ ਦੀ ਤੇ ਤੁਸੀਂ ਜਿਹੜੀ ਹੈ ਆਜ਼ਾਦ ਲੋਕਾਂ ਦੀ ਤੁਸੀਂ ਆਵਾਜ਼ ਜਿਹੜੀ ਹੈ ਉਹ ਦਬਾਉਣ ਦੀ ਗੱਲ ਕਰਦੇ ਹੋ ਸਾਡੀ ਲੋਕਾਂ ਦੀ ਆਜ਼ਾਦੀ ਤੇ ਤੁਸੀਂ ਖੋਣ ਦੀ ਗੱਲ ਕਰਦੇ ਹੋ ਤੁਸੀਂ ਆਜ਼ਾਦੀ ਕਿਹੜੀ ਮਨਾ ਰਹੇ ਹੋ ਠੀਕ ਹੈ ਯਾਰ ਇਹ ਕਦੇ ਹੱਥ ਕੜੀਦੀਆਂ ਗੱਲਾਂ ਜਿਹੜੀਆਂ ਨੇ ਜੁਡੀਸ਼ੀਅਲ ਮੈਜਿਸਟਰ ਕਰਦਾ ਹੀ ਹੁਣ ਇਹਨਾਂ ਨੇ ਇੱਕ ਥਾਣੇਦਾਰ ਨੂੰ ਤਾਕਤਾਂ ਦਿੱਤੀਆਂ ਸੋ ਇਸ ਕਰਕੇ ਅਸੀਂ ਕਿਸਾਨ ਤੇ ਜਵਾਨ ਭਲਾਈ ਜੂਨੀਅਨ ਵੱਲੋਂ ਅ ਅੱਜ ਤਿੰਨ ਥਾਵਾਂ ਦੇ ਉੱਤੇ ਇੱਥੇ ਗਰਦਾਸਪੁਰ ਜ਼ਿਲ੍ਹੇ ਚ ਪ੍ਰੋਟੈਸ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕੇਐਮਐਮ ਦੀ ਕਾਰਸੀ ਪੂਰੇ ਭਾਰਤ ਦੇ ਵਿੱਚ ਸੋ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਔਰ ਤਹਿਸੀਲਾਂ ਦੇ ਵਿੱਚ ਜਿਹੜੇ ਆ ਇਹ ਟਰੈਕਟਰ ਮਾਰਚ ਕਰਕੇ ਇਹਨਾਂ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਸਟੇਟ ਲੀਗਲ ਐਡਵਾਈਜ਼ਰ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਇਹਦੇ ਚ ਜਿਹੜਾ ਅੱਜ ਸਾਡਾ ਮਕਸਦ ਆ ਜੀ ਜਿਹੜਾ ਦੇਸ਼ ਦੇ ਵਿੱਚ ਪਹਿਲਾਂ ਤਿੰਨ ਫੌਜਦਾਰੀ ਕਾਨੂੰਨ ਚੱਲ ਰਹੇ ਸੀ ਜਿਹੜੇ ਅੰਗਰੇਜ਼ਾਂ ਦੇ ਵੱਲੋਂ ਬਣਾਏ ਗਏ ਸੀਗੇ ਤੇ ਉਹੀ ਚੱਲ ਰਹੇ ਸੀਗੇ ਉਹ ਆਮ ਲੋਕਾਂ ਦੀ ਜ਼ੁਬਾਨ ਦੇ ਉੱਤੇ ਉਹਨਾਂ ਕਾਨੂੰਨਾਂ ਦਾ ਨਾਂ ਸੀਗਾ ਉਹਦੇ ਚ ਸੀਗਾ ਆਈਪੀਸੀ ਇੰਡੀਅਨ ਪੀਨਲ ਕੋਡ ਜਿਹਦੇ ਚ ਕੋਈ ਵੀ ਜਿਹੜਾ ਕੋਈ ਜੁਰਮ ਹੁੰਦਾ ਉਹਦੀ ਧਾਰਾ ਤੈਅ ਕੀਤੀ ਜਾਂਦੀ ਸੀ ਜਿਵੇਂ ਕਿ ਸਾਨੂੰ ਆਮ ਹੀ ਪਤਾ ਜੀ ਕਿਸੇ ਦੇ ਲੜਾਈ ਝਗੜੇ ਦਾ ਡਾਰਾ ਤੇ ਪੁਲਿਸ 755 ਲਾ ਦਿੰਦੀ ਸੀ ਕਿਤੇ ਲੜਾਈ ਝਗੜਾ ਹੋਇਆ ਛੋਟਾ ਮੋਟੀ ਕਿਸੇ ਦਾ ਨੁਕਸਾਨ ਹੋਇਆ 323 24 ਕਿਤੇ ਕੋਈ ਕਟਿਆ ਗਿਆ ਕਿਸੇ ਦੇ ਉਹ 326 ਇਹ ਸਾਡੇ ਆਮ ਲੋਕਾਂ ਦੀ ਜ਼ੁਬਾਨ ਤੇ ਸੀਗੇ ਔਰ ਉਸ ਤੋਂ ਅਗਲਾ ਸੀ ਸੀਆਰਪੀਸੀ ਜਿਹਦੇ ਤਹਿਤ ਜਿਹੜੇ ਸਾਡੇ ਕਾਨੂੰਨ ਵਿਵਸਥਾ ਚੱਲਦੀ ਸੀ ਸਾਡੇ ਜੱਜ ਸਾਹਿਬਾਨ ਉਹਦੀਆਂ ਸਜਾਵਾਂ ਤੈਅ ਕਰਦੇ ਸੀ ਟ੍ਰਾਇਲ ਚੱਲਦੇ ਸੀ ਤੇ ਤੀਜਾ ਸੀ ਐਵੀਡੈਂਸ ਐਕਟ ਸਬੂਤ ਦਾ ਐਕਟ ਹੁਣ ਇਹਨਾਂ ਨੇ ਤਿੰਨਾਂ ਦੇ ਨਾਮ ਬਦਲਤੇ ਉਹ ਨਾਮ ਹੀ ਬੜੇ ਟੇਡੇ ਜਿਹੇ ਆ ਬੀ ਐਨ ਐਸ ਭਾਰਤੀ ਨਿਆਂ ਸਹਿਨਤਾ ਭਾਰਤੀ ਨਾਗਰਿਕ ਸੁਰੱਖਿਆ ਸਹਿਨਤਾ ਤੇ ਤੀਸਰਾ ਹੈ ਜੀ ਬੀ ਐਸ ਏ ਭਾਰਤੀ ਸੁਰੱਖਿਆ ਅਧਿਨਿਯਮ ਕਾਨੂੰਨਾਂ ਦੇ ਵਿੱਚ ਸਾਰੀਆਂ ਧਾਰਾਵਾਂ ਉਹੀ ਸਿਰਫ ਧਾਰਾਵਾਂ ਦੇ ਜਿਹੜੇ ਆ ਉਹ ਨਾਮ ਬਦਲਤੇ ਗਏ ਨੇ ਮਤਲਬ ਇਹ ਕਾਨੂੰਨ ਜਿਹੜੇ ਆ ਇਹ ਵਾਪਸ ਲੈਣੇ ਚਾਹੀਦੇ ਆ ਇਹਦੇ ਵਿੱਚ ਜਿਹੜਾ ਸਾਡੀ ਨਿਆ ਪ੍ਰਣਾਲੀ ਜਿਹੜੀ ਸਭ ਤੋਂ ਵਧੀਆ ਨਿਆ ਪ੍ਰਣਾਲੀ ਜਾਣੀ ਜਾਂਦੀ ਸੀ ਪੂਰੇ ਦੁਨੀਆ ਦੇ ਵਿੱਚ ਜਿਹਦੇ ਵਿੱਚ ਸਾਰੇ ਵੱਧ ਤੋਂ ਵੱਧ ਅਧਿਕਾਰ ਜਿਹੜੇ ਸੀਗੇ ਸਾਡੇ ਜੱਜ ਸਾਹਿਬਾਨਾਂ ਕੋਲ ਸੀਗੇ ਉਹਦੇ ਵਿੱਚੋਂ ਕਾਫੀ ਜਿਹੜੇ ਖੋ ਕੇ ਤੇ ਪੁਲਿਸ ਤੰਤਰ ਨੂੰ ਦੇ ਦਿੱਤੇ ਗਏ ਆ ਜਿਹਦੇ ਵਿੱਚ ਇਹ ਆ ਕਿ ਇੱਕ ਜਿਵੇਂ ਕਿ ਪਹਿਲਾਂ ਵੀ ਦੱਸਿਆ ਗਿਆ ਕਿ 14 ਦਿਨ ਦੀ ਪੁਲਿਸ ਦੇ ਐਸ ਐਚ ਓ ਨੂੰ ਇਹ ਅਧਿਕਾਰ ਦੇ ਦਿੱਤਾ ਕਿ ਅਗਰ ਕਿਤੇ ਵੀ ਕੋਈ ਜੁਰਮ ਹੁੰਦਾ ਹੈ 14 ਦਿਨ ਉਹ ਇਨਵੈਸਟੀਗੇਸ਼ਨ ਕਰ ਲੇ ਤੇ ਉਹ ਸਾਨੂੰ ਪਤਾ ਕਿ ਉਹਦੇ 'ਚ ਸਿਆਸੀ ਦਬਾਅ ਵਧੇਗਾ ਤੇ ਐਸਐਚਓ ਕਿਸੇ ਵੀ ਤਰੀਕੇ ਨਾਲ ਕੁਝ ਵੀ ਗਲਤ ਕਰ ਸਕਦਾ ਹੈ। ਟ੍ਰੈਕਟਰ ਮਾਰਚ ਕਰਕੇ ਕੀ ਮੈਸੇਜ ਦੇਣਾ ਚਾਹੀਦਾ? ਟ੍ਰੈਕਟਰ ਮਾਰਚ ਇਹ ਹੈ ਕਿ ਜਿਹੜੀ ਆਜ਼ਾਦੀ ਤੁਸੀਂ ਕਹਿ ਰਹੇ ਹੋ ਵੀ ਇੱਕ ਬੰਨੇ ਤੇ ਤੁਸੀਂ ਦੇਸ਼ ਆਜ਼ਾਦੀ ਦਿਵਸ ਮਨਾ ਰਿਹਾ ਹੈ। ਇੱਕ ਬੰਨੇ ਤੁਸੀਂ ਆਜ਼ਾਦੀ ਖੋ ਰਹੇ ਹੋ। ਪਿਛਲੇ ਹੁਣ 6 ਮਹੀਨਿਆਂ ਤੋਂ ਫੇਰ ਜਿਹੜੇ ਫਰਵਰੀ ਤੋਂ ਕਿਸਾਨ ਜਿਹੜੇ ਆ ਉਹ ਦਿੱਲੀ ਜਾਣ ਲਈ ਦੋਵਾਂ ਬਾਰਡਰਾਂ ਤੇ ਬੈਠੇ ਆ ਕਿਉਂਕਿ ਜਿਹੜੀਆਂ ਮੰਗੀਆਂ ਹੋਈਆਂ ਮੰਨਾਂ ਸੀ ਮੰਨੀਆਂ ਹੋਈਆਂ ਮੰਗਾਂ ਸੀਗੀਆਂ ਸਾਡੀਆਂ ਜਿਹੜੀਆਂ ਇਹਨਾਂ ਨੇ 2021 ਦੇ ਅੰਦੋਲਨ 'ਚ ਮੰਨੀਆਂ ਸੀ ਵੀ ਐਮਐਸਪੀ ਦੀ ਲੀਗਲ ਗਾਰੰਟੀ 23 ਫਸਲਾਂ ਦੇ ਦੇਵਾਂਗੇ। ਉਹਦੇ ਤੋਂ ਸਰਕਾਰ ਉੱਥੇ ਸਾਨੂੰ ਰੋਕਿਆ ਗਿਆ ਉਹ ਆਜ਼ਾਦੀ ਕਿਸ ਤਰ੍ਹਾਂ ਦੀ ਆਜ਼ਾਦੀ ਹੈ ਕਿਸਾਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਜਾ ਰਿਹਾ ਇਹੀ ਹੈ ਕਿ ਇਹ ਤਾਂ ਦਿਨ-ਬਦ ਦਿਨ ਜਿਹੜੀ ਸਰਕਾਰ ਆ ਡਿਕਟੇਟਰਸ਼ਿਪ ਵੱਲ ਵੱਧ ਰਹੀ ਆ ਤੇ ਵੱਧ ਤੋਂ ਵੱਧ ਜਿਹੜੇ ਅਧਿਕਾਰ ਆ ਪੁਲਿਸ ਨੂੰ ਦਿੱਤੇ ਜਾ ਰਿਹਾ ਜਿਹੜੇ ਆਮ ਲੋਕਾਂ ਦੇ ਹਿੱਤ ਵਿੱਚ ਨਹੀਂ ਹੈ ਉਹਨਾਂ